ਪੰਜਾਬ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਚੋਣ ਪ੍ਰਚਾਰ ਦੀ ਕਮਾਨ ਉਮੀਦਵਾਰਾਂ ਦੇ ਨਾਲ-ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਸੰਭਾਲ ਲਈ ਗਈ ਹੈ। ਇਸੇ ਤਹਿਤ ਸੰਗਰੂਰ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੇਵਲ ਸਿੰਘ ਢਿੱਲੋਂ ਦੀ ਪਤਨੀ ਨੇ ਬਰਨਾਲਾ ਸ਼ਹਿਰ ਵਿੱਚ ਪ੍ਰਚਾਰ ਕੀਤਾ। The News Punjab the team ਨਾਲ ਗੱਲ ਕਰਦਿਆਂ ਮੈਡਮ ਢਿੱਲੋਂ ਨੇ ਜਿੱਥੇ ਵਿਕਾਸ ਦੀ ਗੱਲ ਕੀਤੀ, ਉੱਥੇ ਹੀ ਕਾਂਗਰਸ ਵਿੱਚ ਗੁੱਟਬੰਦੀ ਨੂੰ ਸਿਰੇ ਤੋਂ ਨਕਾਰ ਦਿੱਤਾ।
ਪਹਿਲਾਂ ਸਾਡੇ ਚੈਨਲ ਵੱਲੋਂ ਜੀ ਤੁਹਾਨੂੰ ਬਹੁਤ ਵਧਾਈਆਂ ਜੀ ਸੰਗਰੂਰ। ਹਾਂਜੀ, ਜੋ ਕੱਲ੍ਹ ਰੋਡ ਸ਼ੋਅ ਹੋਇਆ ਸੀਗਾ ਤੇ ਤੁਹਾਨੂੰ ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਮਿਲਿਆ?
ਮੈਨੂੰ ਜੀ ਹਾਲੇ ਤੱਕ ਤਾਂ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਔਰ ਸਾਰੇ ਸਾਡੇ ਆਪਣੇ ਨੇ। ਇਹ ਬਰਨਾਲੇ ਦੀ ਆਪਣੀ ਖੁਦ ਇਲੈਕਸ਼ਨ ਹੈ ਔਰ ਸਾਡਾ ਮਤਲਬ ਸਿਰਫ ਇੱਥੇ ਆਉਣ ਦਾ ਢਿੱਲੋਂ ਸਾਹਿਬ ਦਾ ਕਿ ਅਸੀਂ ਇਸ ਏਰੀਆ ਦਾ ਡਿਵੈਲਪਮੈਂਟ ਕਰੀਏ ਔਰ ਇੱਥੇ ਵਿਕਾਸ ਹੋਵੇ ਔਰ ਸਾਡਾ ਜ਼ਿਲ੍ਹਾ ਜਿਹੜਾ ਸਪੈਸ਼ਲੀ ਬਰਨਾਲਾ ਵੀ ਤੇ ਹੋਰ ਹੁਣ ਸਾਡਾ ਵੱਡਾ ਏਰੀਆ ਹੋ ਗਿਆ। ਸਾਨੂੰ ਕੈਪਟਨ ਸਾਹਿਬ ਨੇ ਬੜਾ ਮਾਣ ਨਾਲ ਇਹ ਟਿਕਟ ਬਖਸ਼ਿਆ ਔਰ ਸਾਰੇ ਸਾਡੀ ਸੈਂਟਰ ਕਮਾਂਡ ਨੇ, ਰਾਹੁਲ ਗਾਂਧੀ ਜੀ ਨੇ, ਪ੍ਰਿਯੰਕਾ ਗਾਂਧੀ ਜੀ ਨੇ, ਸੋਨੀਆ ਗਾਂਧੀ ਜੀ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਆਪਣੇ ਏਰੀਏ ਲਈ ਬਹੁਤ ਵੱਧ ਚੜ੍ਹ ਕੇ ਹਿੱਸਾ ਪਾ ਕੇ ਆਪਾਂ ਇੱਥੇ ਸੈਂਟਰ 'ਚ ਆਪਣੀ ਕਾਂਗਰਸ ਦੀ ਸਰਕਾਰ ਬਣਾਈਏ, ਜਿਵੇਂ ਕਿ ਆਪਣੀ ਪੰਜਾਬ 'ਚ ਵੀ ਸਰਕਾਰ ਬਣੀ ਹੈ। ਤੁਸੀਂ ਸਾਰਿਆਂ ਨੇ ਕੈਪਟਨ ਸਾਹਿਬ ਨੂੰ ਆਪਾਂ ਨੂੰ ਇੱਥੇ ਮਾਣ ਬਖਸ਼ਿਆ ਕਿ ਆਪਾਂ ਇੱਥੋਂ ਸਰਕਾਰ, ਚੀਫ ਮਿਨਿਸਟਰ ਸਾਹਿਬ, ਮੁੱਖ ਮੰਤਰੀ ਸਾਹਿਬ ਬਣੇ ਨੇ। ਹੁਣ ਆਪਾਂ ਇਸ ਏਰੀਆ ਦੀ ਡਿਵੈਲਪਮੈਂਟ ਲਈ ਕੋਸ਼ਿਸ਼ ਕਰੀਏ ਸਾਰੇ।
ਤੁਹਾਨੂੰ ਨਹੀਂ ਲੱਗਦਾ ਜੀ ਕਿ ਕਾਂਗਰਸ ਦੇ ਕਈ ਮੇਨ ਨੁਮਾਇੰਦੇ ਨਾਰਾਜ਼ ਨੇ ਜੀ, ਕਿ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ?
ਸਾਰੇ ਸਾਡੇ ਨਾਲ ਨੇ ਜੀ, ਸਭ ਸਾਡੇ ਨਾਲ ਨੇ। ਦੇਖੋ, ਜਿਹੜੇ ਜਿਹੜੇ ਨੁਮਾਇੰਦੇ ਨੇ ਉਹ ਸਾਰੇ ਕਾਂਗਰਸ ਦੀ ਜਦੋਂ ਪਾਰਟੀ ਦਾ ਕੰਮ ਆ ਜਾਂਦਾ ਉਦੋਂ ਸਾਰੇ ਇਕੱਠੇ ਹੋ ਜਾਂਦੇ ਨੇ ਔਰ ਸਾਡਾ ਸਿਰਫ ਇਰਾਦਾ ਇਹੀ ਹੈ ਕਿ ਆਪਾਂ ਆਪਣਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਤੇ ਆਪਾਂ ਸੈਂਟਰ 'ਚ ਆਪਣੀ ਸਰਕਾਰ ਬਣਾਉਣੀ ਔਰ ਸਾਰੇ ਸਾਡੇ ਨਾਲ ਨੇ, ਇਕੱਠੇ ਨੇ।
ਜੇ ਐਮਪੀ ਸਾਹਿਬ ਜੋ ਸਰਦਾਰ ਕੇਵਲ ਸਿੰਘ ਢਿੱਲੋਂ ਐਮਪੀ ਬਣ ਜਾਂਦੇ ਨੇ ਤਾਂ ਤੁਸੀਂ ਕੀ ਤੋਹਫਾ ਦਿਓਗੇ ਸੰਗਰੂਰ ਸੀਟ ਲਈ ਜੀ?
ਉਹ ਜੋ ਵੀ ਸਾਡੇ ਇੱਥੇ ਦੇ ਲੋਕ ਸਾਤੋਂ ਮੰਗਣਗੇ ਜੀ, ਅਸੀਂ ਦੇਖੋ ਕਾਲਜ ਦਾ ਤਾਂ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਇੱਕ ਇੱਥੇ ਸਪੈਸ਼ਲੀ ਅਸੀਂ ਪਹਿਲਾਂ ਰਜ਼ੀਆ ਜੀ ਨਾਲ ਵੀ ਗੱਲ ਕੀਤੀ ਹੈ, ਯੂਨੀਵਰਸਿਟੀ ਜਾਂ ਕੋਈ ਮੈਡੀਕਲ ਹਸਪੀਟਲ ਦੀ ਬੜੀ ਲੋੜ ਹੈ ਇੱਥੇ, ਹੈ ਨਾ ਜੀ, ਉਹ ਬਹੁਤ ਵੱਡੀਆਂ ਮੰਗਾਂ ਨੇ। ਸੋ ਇਹ ਸਾਡੇ ਖਿਆਲ 'ਚ ਹੈ ਜੀ ਕਿ ਬੜਾ ਹੀ ਜ਼ਰੂਰੀ ਕੰਮ ਹੈ ਜਿਹੜੇ ਇੱਥੋਂ ਦੇ ਲੋਕਾਂ ਦੀ ਬੜੀ ਲੋੜ ਹੈ ਤੇ ਉਹ ਅਸੀਂ ਕਰਨਾ ਚਾਹਾਂਗੇ। ਜਿਵੇਂ ਪਹਿਲਾਂ ਕਿ ਤੁਹਾਨੂੰ ਪਤਾ ਹੈ ਕਿ ਸਰਦਾਰ ਕੇਵਲ ਸਿੰਘ ਢਿੱਲੋਂ ਨੇ ਬਰਨਾਲੇ ਨੂੰ ਉਹਨਾਂ ਦੀ ਮੰਗ ਸੀ ਜ਼ਿਲ੍ਹਾ ਬਣਵਾਇਆ, ਤਾਂ ਇਸੇ ਕਰਕੇ ਅਸੀਂ ਆਪਣੇ ਕਰਮਬੱਧ ਹਾਂ, ਜੋ ਵੀ ਤੁਸੀਂ ਕਹੋਗੇ ਵਚਨਬੱਧ ਹਾਂ ਅਸੀਂ, ਤਾਂ ਉਹ ਕਰਕੇ ਦਿਖਾਵਾਂਗੇ।
ਪੂਰਾ ਆਸ ਕਰਦੇ ਆ ਕਿ ਸਾਡੇ ਜਿਹੜੇ ਆਪਣੇ ਮੁਹੱਲੇ ਦੇ ਸਭ ਤੋਂ ਵੱਧ ਇੱਥੇ ਸਰਦਾਰ ਕੇਵਲ ਸਿੰਘ ਢਿੱਲੋਂ ਨੂੰ ਲੀਡ ਦਵਾ ਕੇ ਇੱਥੋਂ ਪਹੁੰਚਾਵਾਂਗੇ। ਸਾਡਾ ਜਿਹੜਾ ਸਾਰਾ ਪਰਿਵਾਰ ਆ, ਇੱਥੇ ਪਟੇਲ ਨਗਰ ਦੇ ਲੋਕ, ਜਿਹੜੇ ਮੁਹੱਲੇ ਦੇ ਲੋਕ ਆ, ਸਾਰੇ ਇਕਜੁੱਟ ਆ। ਅਸੀਂ ਸਾਰੇ ਕਾਂਗਰਸ ਪਾਰਟੀ ਨਾਲ ਪਹਿਲਾਂ ਵੀ ਕੇਵਲ ਸਿੰਘ ਢਿੱਲੋਂ ਸਰਦਾਰ ਨੂੰ ਐਮਐਲਏ ਵੇਲੇ ਇਲੈਕਸ਼ਨਾਂ ਵੇਲੇ ਵੋਟਾਂ ਪਾ ਕੇ ਸਭ ਤੋਂ ਵੱਧ ਲੀਡ ਦਵਾਈ ਸੀ ਇੱਥੋਂ ਪਟੇਲ ਨਗਰ ਚੋਂ। ਐਤਕੀ ਵੀ ਅਸੀਂ ਐਮਪੀ ਦੇ ਇਲੈਕਸ਼ਨਾਂ 'ਚ, ਇਹ ਸਾਡੀ ਇਲੈਕਸ਼ਨ ਆ, ਤੁਹਾਡੀ ਇਲੈਕਸ਼ਨ ਨਹੀਂ ਹੈਗੀ ਜੀ। ਅਸੀਂ ਰਲ ਕੇ ਆਪ ਹੁੰਮ ਹੁਮਾ ਕੇ ਵੋਟਾਂ ਪਾਵਾਂਗੇ ਤੇ ਲੋਕਾਂ ਦੀਆਂ, ਸਾਰੇ ਸ਼ਹਿਰ ਵਾਸੀਆਂ ਦੇ, ਬਰਨਾਲੇ ਦੀਆਂ ਸਾਰੀਆਂ ਸਭ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਆਪਾਂ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਨੂੰ ਐਮਪੀ ਬਣਾ ਕੇ ਸੈਂਟਰ 'ਚ ਭੇਜਾਂਗੇ। ਸਰਦਾਰ ਕੇਵਲ ਸਿੰਘ ਢਿੱਲੋਂ ਜੀ ਨੇ ਜ਼ਿਲ੍ਹਾ ਬਣਾਇਆ। ਇਹ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਦੀ ਦੇਣ ਆ ਜਿਹੜਾ ਆਪਾਂ ਧਨੌਲਾ ਰੋਡ ਅੰਡਰ ਬ੍ਰਿਜ ਬਣਾਇਆ ਤੇ ਸੜਕ ਬਣਾਈ। ਇਸ ਕਰਕੇ ਇਹਨਾਂ ਦਾ ਨਾਮ ਹੀ ਵਿਕਾਸ ਪੁਰਸ਼ ਹੈ। ਇਹਨਾਂ ਦੇ ਸਭ ਤੋਂ ਵੱਧ ਵਿਕਾਸ ਹੀ ਕਰਾਉਣੇ ਆ। ਇਹਨਾਂ ਨੂੰ ਕੋਈ ਲਾਲਚ ਨਹੀਂ ਕਿਸੇ ਕਿਸਮ ਦਾ। ਇਹਨਾਂ ਨੇ ਸਭ ਤੋਂ ਵਧੀਆ, ਆਪਾਂ ਸਭ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਐਮਪੀ 'ਚ ਸੈਂਟਰ 'ਚ ਭੇਜੀਏ ਤੇ ਆਪਾਂ ਸ਼ਹਿਰ ਦੇ ਜਿਹੜੇ ਪੈਂਡਿੰਗ ਰਹਿ ਗਏ ਵਿਕਾਸ, ਉਹ ਕਰਾਈਏ ਸਭ ਤੋਂ ਵੱਧ। ਧੰਨਵਾਦ ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਦਰਸ਼ਨ ਸਿੰਘ ਸੰਘੇੜਾ।
ਦਰਸ਼ਨ ਸਿੰਘ ਸੰਘੇੜਾ ਜੀ, ਤੁਹਾਨੂੰ ਪਤਾ ਹੀ ਹੈ ਕਿ ਐਮਪੀ ਜੇ ਜੋ ਚੋਣਾਂ ਨੇ ਉਹਨਾਂ ਦਾ ਬਿਗਲ ਵੱਜ ਚੁੱਕਿਆ ਹੈ ਅਤੇ ਜੋ ਆਪਣੀਆਂ ਕਈ ਕਾਂਗਰਸ ਹੋਵੇ, ਅਕਾਲੀ ਹੋਵੇ, ਆਮ ਪਾਰਟੀ ਹੋਵੇ, ਵੱਖਰਾ ਵੱਖਰਾ ਉਹਦਾ ਜੋ ਅਜ਼ਮਾਇਸ਼ ਕਰ ਰਹੇ ਨੇ। ਤੁਹਾਨੂੰ ਕੀ ਸੰਗਰੂਰ ਹਲਕਾ ਦੀ ਸੀਟ ਹੈ, ਇਹ ਕੌਣ ਲੈ ਕੇ ਜਾਣਗੇ ਜੀ?
ਜਿਵੇਂ ਕੱਲ੍ਹ ਦਾ ਉਤਸ਼ਾਹ ਇੱਥੇ, ਜੋ ਕੱਲ੍ਹ ਰੋਡ ਸ਼ੋਅ ਕੱਢਿਆ ਢਿੱਲੋਂ ਸਾਹਿਬ ਨੇ, ਮੈਨੂੰ ਐਂ ਲੱਗਦਾ ਵੀ ਢਿੱਲੋਂ ਸਾਹਿਬ ਵੱਡੀ ਲੀਡ ਲੈ ਕੇ ਜਾਣਗੇ ਇੱਥੋਂ। ਅਸੀਂ ਸ਼ਹਿਰ ਦੇ ਵਿੱਚ ਵੀ ਅੱਜ ਕਈਆਂ ਥਾਵਾਂ 'ਤੇ ਜਿੱਥੇ ਖੜ੍ਹੇ, ਜਿੱਥੇ ਵੇਖਿਆ, ਉੱਥੇ ਢਿੱਲੋਂ ਸਾਹਿਬ ਦੀਆਂ ਗੱਲਾਂ ਹੋ ਰਹੀਆਂ।
ਢਿੱਲੋਂ ਸਾਹਿਬ ਨੂੰ ਵਿਕਾਸ ਪੁਰਸ਼ ਕਿਉਂ ਕਿਹਾ ਜਾਂਦਾ ਜੀ?
ਕਿਉਂਕਿ ਵਿਕਾਸ ਪੁਰਸ਼ ਨੇ ਵਿਕਾਸ ਬਹੁਤ ਕਰਾਇਆ।
ਕੀ ਕੀ ਵਿਕਾਸ ਕਰਾਇਆ ਜੀ?
ਇੱਥੇ ਜ਼ਿਲ੍ਹਾ ਬਣਾਇਆ, ਜਿਹੜੀ ਸੜਕ ਜਾਂਦੀ ਹੈ ਧਨੌਲਾ ਰੋਡ, ਜਿਹੜਾ ਬਾਹਲਾ ਹੀ ਬੁਰਾ ਹਾਲ ਸੀ, ਉੱਥੇ ਜਾ ਕੇ ਵੇਖੋ, ਬਾਹਲੀ ਸੋਹਣੀ ਬਣ ਗਈ। ਮੈਨੂੰ ਮੈਂ ਤਾਂ 50 ਸਾਲ ਸੜਕ ਖਰਾਬ ਨਹੀਂ ਹੁੰਦੀ। ਅੱਛਾ, ਜਿਹੜਾ ਇੱਕ ਉਹਦੇ ਅੰਡਰ ਬ੍ਰਿਜ ਬਣਾਇਆ, ਜਿੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੀ ਤਕਲੀਫ ਸੀ। ਇਸ ਕਰਕੇ ਵੀ ਸਾਨੂੰ ਜਿਹੜੇ ਚਾਂਸ ਲੱਗਦੇ ਆ, ਉਹ ਵੀ ਬਹੁਤ ਹੀ ਬਰਨਾਲੇ 'ਚ ਤਾਂ ਬਹੁਤ ਵੱਡੀ ਲੀਡ ਲੈਣਗੇ। ਅਤੇ ਜਿਵੇਂ ਆਪਾਂ ਕਹਿ ਦਈਏ ਵੀ ਲੋਕਾਂ ਨੂੰ ਨਾ ਉਤਸ਼ਾਹ ਆਇਆ ਹੋਇਆ ਪਿਆ ਵੀ ਸਾਨੂੰ ਇੱਕ ਵਧੀਆ ਲੀਡਰ ਮਿਲ ਗਿਆ।
ਅਸੀਂ ਪਿੰਡਾਂ ਦੇ ਵਿੱਚ ਇੱਕ ਕੰਪੇਨ ਕੀਤੀ ਜੀ, ਉੱਥੇ ਵੀ ਢਿੱਲੋਂ ਸਾਹਿਬ ਢਿੱਲੋਂ ਸਾਹਿਬ ਹੋ ਰਹੀ ਆ, ਉਹਦਾ ਕੀ ਕਾਰਨ ਆ ਜੀ?
ਢਿੱਲੋਂ ਸਾਹਿਬ ਲੋਕਾਂ ਦੇ ਕੰਮ ਹੀ ਬਾਹਲੇ ਕਰਾਏ ਜੀ। ਜਿਹੜੇ ਲੋਕਾਂ ਨੂੰ ਉਹਦੀ ਮਿਲਣੀ ਆ, ਗੱਲਬਾਤ ਆ, ਉਹ ਜੇ ਇਹੋ ਜਿਹਾ ਲੀਡਰ ਲੋਕਾਂ ਨੂੰ ਮਿਲਣਾ ਹੀ ਮੁਸ਼ਕਿਲ ਆ। ਇਹਦਾ ਜੀ ਉਹਨਾਂ ਨੇ ਗਰਾਂਟਾਂ ਬਹੁਤ ਜ਼ਿਆਦਾ ਦਿੱਤੀਆਂ, ਇੱਕ ਇੱਕ ਪਿੰਡ ਨੂੰ 40 ਲੱਖ, 70 ਲੱਖ, 40 ਲੱਖ, 70 ਲੱਖ। ਬਾਕੀ ਜੀ ਇੱਕ ਜਿਹੜੀ ਢਿੱਲੋਂ ਸਾਹਿਬ ਦੀ ਹੋਰ ਵੱਡੀ ਗੱਲ ਆ, ਸਾਡੇ ਸ਼ਹਿਰ ਬਰਨਾਲੇ ਦੇ ਵਿੱਚ ਨਸ਼ੇ ਦੀ ਖਾਤਰ ਜਾਂ ਗੁੰਡਾਗਰਦੀ ਖਾਤਰ, ਜਿਹੜੀ ਪਹਿਲਾਂ ਗੁੰਡਾਗਰਦੀ ਅਕਾਲੀਆਂ ਦੇ ਰਾਜ ਦੇ ਵਿੱਚ ਸੀ, ਉਹ ਸਾਡੇ ਜਮ੍ਹਾਂ ਖਤਮ ਹੋਈ ਪਈ।
ਤੁਹਾਨੂੰ ਲੱਗਦਾ ਜੀ ਬੀਬੀ ਰਜਿੰਦਰ ਕੌਰ ਭੱਠਲ, ਮੁੱਖ ਮੰਤਰੀ ਪੰਜਾਬ ਜੋ ਪਹਿਲਾਂ ਰਹਿ ਚੁੱਕੇ, ਮਿਨਿਸਟਰ ਵਿਜੇਂਦਰ ਸਿੰਗਲਾ, MLA Khangura, ਇਹ ਢਿੱਲੋਂ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਨਗੇ ਜੀ?
ਹਾਂਜੀ ਹਾਂ, ਪੱਕਾ ਮੋਢੇ ਨਾਲ ਮੋਢਾ ਲਾ ਕੇ। ਕੱਲ੍ਹ ਭੱਠਲ ਨਾਲ ਸੀ ਬਿਲਕੁਲ ਉਹਨਾਂ ਦੇ। ਸਾਨੂੰ ਅੱਜ ਭੱਠਲ ਦੇ ਹਲਕੇ ਦੇ ਵਿੱਚ ਢਿੱਲੋਂ ਸਾਹਿਬ ਨਾਲ ਉਹਨਾਂ ਦੇ, ਆਪਦੇ ਵੱਲੋਂ ਪੂਰਾ ਭੱਠਲ ਸਾਹਿਬ, ਭੱਠਲ ਮੈਡਮ ਜ਼ੋਰ ਲਾਈ ਜਾਂਦੀ ਹੈ।
ਅਤੇ ਹੁਣ ਤੁਸੀਂ ਲਾਸਟ ਮੈਸੇਜ ਕੀ ਦੇਣਾ ਚਾਹੁੰਦੇ ਹੋ ਸੰਗਰੂਰ ਹਲਕਾ ਦੇ ਲੋਕਾਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਇਹੋ ਜਿਹਾ ਵਧੀਆ ਇਨਸਾਨ ਕਦੇ ਨਹੀਂ ਮਿਲਦਾ।
ਨਾ ਕਿਸੇ ਦੀ ਜੇਬ 'ਚੋਂ ਪੰਜੀ ਮੰਗਣੀ ਆ, ਨਾ ਕਿਸੇ ਤੋਂ ਲੈਣੀ ਆ, ਨਾ ਕੋਈ ਗੁੰਡਾਗਰਦੀ ਦੇ ਮਦਦ ਕਰਨੀ ਆ, ਨਾ ਕਿਸੇ ਨਸ਼ੇ ਵਾਲੇ ਬੰਦੇ ਦੀ ਮਦਦ ਕਰਨੀ ਆ। ਮੈਂ ਕਹਿੰਦਾ ਵੀ ਜੇ ਸਾਡੇ ਇੱਥੋਂ MP ਬਣਨਗੇ ਤਾਂ ਸਾਡੇ ਬਰਨਾਲੇ ਦਾ ਤਾਂ ਖਾਸ ਕਰਕੇ ਬਹੁਤ ਵੱਡਾ ਭਲਾ ਹੋਊਗਾ।
ਤੁਸੀਂ ਕਹਿੰਦੇ ਹੋ ਜੇ ਢਿੱਲੋਂ ਸਾਹਿਬ ਜੇ MP ਬਣਦੇ ਨੇ, ਜੋ ਵਿਕਾਸ ਹੈ ਢਿੱਲੋਂ ਸਾਹਿਬ, ਡਿਵੈਲਪਮੈਂਟ ਢਿੱਲੋਂ ਸਾਹਿਬ ਹੀ ਕਰਵਾ ਸਕਦੇ ਨੇ?
ਕਰਵਾ ਸਕਦੇ। ਜੇ ਜਿਹੜੀ ਵਿਕਾਸ ਆ ਢਿੱਲੋਂ ਸਾਹਿਬ ਹੀ ਕਰਾਉਂਦੇ ਆ, ਉਹਨੂੰ ਕਰਾਉਣਾ ਆਉਂਦਾ। ਕੁਦਰਤ ਹਰੇਕ ਬੰਦੇ ਨੂੰ ਇਹ ਦਿਮਾਗ ਨਹੀਂ ਦਿੰਦੀ ਵੀ ਜਿਹੜਾ ਲੋਕਾਂ ਦੇ ਕੰਮ ਸਵਾਰ ਸਕੇ।
ਤੁਸੀਂ ਵੀਰ ਜੀ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਜੀ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਬੰਦਾ ਕੋਈ ਕੰਮ ਕਰਨ ਦਾ ਆਪਦਾ ਜਜ਼ਬਾ ਰੱਖਦਾ ਤਾਂ ਉਹਨੂੰ ਬਿਲਕੁਲ ਅੱਗੇ ਲੈ ਕੇ ਆਉਣਾ ਚਾਹੀਦਾ। ਜਿਵੇਂ ਸਾਡੇ ਬਰਨਾਲੇ ਦੀ ਖੁਸ਼ਕਿਸਮਤੀ ਹੈ ਵੀ ਢਿੱਲੋਂ ਸਾਹਿਬ ਵਰਗਾ ਸਾਨੂੰ ਇੱਕ ਬਹੁਤ ਵਧੀਆ ਸੂਝਵਾਨ ਅਤੇ ਡਿਵੈਲਪਮੈਂਟ ਕਰਾਉਣ ਵਾਲਾ ਇੱਕ ਕੈਂਡੀਡੇਟ ਮਿਲਿਆ, ਤਾਂ ਸਾਨੂੰ ਬਰਨਾਲੇ ਦੇ ਹਲਕੇ ਦੇ ਲੋਕਾਂ ਨੂੰ, ਸੰਗਰੂਰ ਜ਼ਿਲ੍ਹੇ ਦੇ ਹਲਕੇ ਦੇ ਲੋਕਾਂ ਨੂੰ ਇਹ ਗੱਲ ਚਾਹੀਦੀ ਹੈ ਵੀ ਅਸੀਂ ਉਸ ਕੈਂਡੀਡੇਟ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਲੀਡ ਕਰਾਈਏ, ਤਾਂ ਕਿ ਜਿਹੜੇ ਕੰਮ ਪਹਿਲਾਂ ਕੁਛ ਅਧੂਰੇ ਰਹਿ ਗਏ ਨੇ ਜਾਂ ਹੋ ਰਹੇ ਨੇ, ਉਹਨਾਂ ਨੂੰ ਹੋਰ ਤੇਜ਼ ਰਫ਼ਤਾਰ ਮਿਲੇ।
ਬਰਨਾਲਾ ਤੋਂ ਅਮਨਦੀਪ ਸਿੰਘ ਗੋਲਾ ਦੀ ਰਿਪੋਰਟ, The News Punjab, Chandigarh.